ਸਤਿ ਸ੍ਰੀ ਅਕਾਲ ਦੋਸਤੋ, ਦੇਸੀ ਮੁਰਗੀ ਪਾਲਣ। ਅੱਜ ਤੁਹਾਨੂੰ ਇਸ ਵੀਡੀਓ 'ਚ ਦੱਸਿਆ ਜਾਵੇਗਾ ਕਿ ਦੇਸੀ ਮੁਰਗੀਆਂ ਨੂੰ ਬਿਮਾਰੀਆਂ ਕਿਹੜੇ ਕਾਰਨਾਂ ਕਰਕੇ ਆਉਂਦੀਆਂ ਹਨ। ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਜੋ ਮੁਰਗੀ ਪਾਲਣ ਦੀਆਂ ਨਵੀਆਂ ਤੋਂ ਨਵੀਆਂ ਵੀਡੀਓ ਮਿਲਦੀਆਂ ਰਹਿਣ। ਤੇ ਵੀਡੀਓ ਨੂੰ ਸਕਿਪ ਨਾ ਕਰਿਆ ਕਰੋ, ਤਾਂ ਪੂਰਾ ਦੇਖਿਆ ਕਰੋ ਤਾਂ ਜੋ ਸਮਝ ਆ ਸਕੇ। ਤਾਂ ਅੱਜ ਉਹਨਾਂ ਵੀਰਾਂ ਲਈ ਵੀਡੀਓ ਬਣਾਈ ਹੈ ਜਿਹੜੇ ਵੀਰ ਮੁਰਗੀ ਪਾਲਣ ਦਾ ਕੰਮ ਸ਼ੁਰੂ ਕਰਨਾ ਚਾਹੁੰਦੇ ਹਨ ਜਾਂ ਕਰ ਰਹੇ ਹਨ। ਤਾਂ ਇਸ ਵੀਡੀਓ ਨੂੰ ਪੂਰੇ ਧਿਆਨ ਨਾਲ ਦੇਖੋ ਤੇ ਗੌਰ ਕਰੋ, ਬਿਮਾਰੀਆਂ ਕਿਹੜੇ ਕਾਰਨਾਂ ਕਰਕੇ ਮੁਰਗੀ ਨੂੰ ਆਉਂਦੀਆਂ ਹਨ। ਤਾਂ ਇਸ ਵੀਡੀਓ 'ਚ ਸਾਰਾ ਕੁਝ ਦੱਸਿਆ ਜਾਵੇਗਾ। ਤਾਂ ਜਿਹੜੀ ਵੀ ਜਗ੍ਹਾ 'ਤੇ ਮੁਰਗੀਆਂ ਪਾਲਣੀਆਂ ਹਨ ਜਾਂ ਕਮਰਿਆਂ 'ਚ ਜਾਂ ਕਿਸੇ ਕੋਲ ਫਾਰਮ ਹੁੰਦੇ ਹਨ, ਤਾਂ ਉਹਨਾਂ ਫਾਰਮਾਂ ਦੀ ਜਾਂ ਕਮਰਿਆਂ ਦੀ ਚੰਗੀ ਤਰ੍ਹਾਂ ਸਫਾਈ ਕਰ ਲਓ। ਤਾਂ ਪਹਿਲਾਂ ਜਿਹੜਾ ਵੀ ਲਾਟ ਮੁਰਗੀਆਂ ਦਾ ਪਾਇਆ ਹੈ, ਤਾਂ ਦੂਜਾ ਲਾਟ ਪਾਉਣ ਤੋਂ ਪਹਿਲਾਂ ਪਿਛਲੇ ਲਾਟ ਦੀ ਚੰਗੀ ਤਰ੍ਹਾਂ ਸਫਾਈ ਕਰੋ। ਜਿੰਨਾ ਵੀ ਗੰਦਗੀ ਜਾਂ ਕੂੜਾ ਕਰਕਟ ਹੈ, ਤਾਂ ਸਾਰਾ ਕਹੀ ਨਾਲ ਚੰਗੀ ਤਰ੍ਹਾਂ ਪੱਟ ਕੇ ਜਦੋਂ ਤੱਕ ਥੱਲੜੀ ਮਿੱਟੀ ਨਹੀਂ ਆ ਜਾਂਦੀ, ਉਦੋਂ ਤੱਕ ਉਸ ਨੂੰ ਥਾਂ ਨੂੰ ਚੰਗੀ ਤਰ੍ਹਾਂ ਪੱਟੋ। ਤਾਂ ਥਾਂ ਨੂੰ ਪੱਟੋ। ਜਦੋਂ ਥਾਂ ਸਾਫ਼ ਹੋ ਜਾਵੇ ਤਾਂ ਕਲੀ ਦਾ ਧੂੜਾ ਆਉਂਦਾ ਹੈ, ਉਸ 'ਤੇ ਧੂੜਾ ਖਿਲਾਰਨਾ ਬਹੁਤ ਜ਼ਰੂਰੀ ਹੈ, ਤਾਂ ਜੋ ਕਿੰਨੇ ਵੀ ਕੀਟਨਾਸ਼ਕ, ਜੀਵਾਣੂ, ਵਿਸ਼ਾਣੂ ਹਨ, ਸਭ ਮਰ ਜਾਣਗੇ। ਤਾਂ ਨਵਾਂ ਲਾਟ ਪਾਉਣ ਤੋਂ ਕੋਈ ਵੀ ਦੇਸੀ ਚੂਜ਼ੇ ਨੂੰ ਬਿਮਾਰੀ ਨਹੀਂ ਆਵੇਗੀ। ਤਾਂ ਪਾਣੀ ਵੀ ਮੁਰਗਿਆਂ ਨੂੰ ਸਾਫ਼ ਸੁਥਰਾ ਪਿਲਾਓ, ਹਰ ਰੋਜ਼ ਭਾਂਡੇ ਧੋ, ਡਰਿੰਕਰ ਪਾਣੀ ਵਾਲੇ ਧੋ, ਤਾਂ ਹਰ ਰੋਜ਼ ਸਾਫ਼ ਸੁਥਰਾ ਪਾਣੀ ਪਿਲਾਓ। ਸਰਦੀਆਂ ਟਾਈਮ ਗਰਮ ਪਾਣੀ ਪਿਲਾਓ, ਤਾਂ ਗਰਮੀਆਂ ਟਾਈਮ ਠੰਡਾ ਪਾਣੀ ਪਿਲਾਓ। ਤਾਂ ਫੀਡ ਵਾਲੇ ਫੀਡਰ ਨੂੰ ਦੂਜਾ ਲਾਟ ਪਾਉਣ ਤੋਂ ਚੰਗੀ ਤਰ੍ਹਾਂ ਸਾਫ਼ ਕਰੋ। ਤਾਂ ਚੰਗੀ ਤਰ੍ਹਾਂ ਧੋ, ਤਾਂ ਫਿਰ ਹੀ ਦੇਸੀ ਮੁਰਗੇ ਨੂੰ ਫੀਡ ਦਿਓ। ਸਰਦੀਆਂ 'ਚੋਂ ਫਾਰਮ ਦਾ ਆਲਾ ਦੁਆਲਾ ਚੰਗੀ ਤਰ੍ਹਾਂ ਦਰੀਆਂ ਨਾਲ ਢੱਕ ਦਿਓ, ਤਾਂ ਜੋ ਸਰਦੀਆਂ 'ਚੋਂ ਬਾਹਰ ਦੀ ਠੰਡੀ ਹਵਾ ਅੰਦਰ ਮੁਰਗੇ ਨੂੰ ਨੁਕਸਾਨ ਨਾ ਪਹੁੰਚਾ ਸਕੇ ਜਾਂ ਠੰਡ ਆਦਿ ਨਾ ਲੱਗ ਸਕੇ। ਤਾਂ ਸਰਦੀਆਂ 'ਚ ਦੇਖਿਆ ਜਾਵੇ ਤਾਂ ਬਿਮਾਰੀਆਂ ਜ਼ਿਆਦਾਤਰ ਸਰਦੀਆਂ 'ਚੋਂ ਹੀ ਆਉਂਦੀਆਂ ਹਨ। ਗਰਮੀਆਂ 'ਚੋਂ ਤਾਂ ਮੁਰਗਾ ਸਹੀ ਪਲਦਾ ਹੈ ਅਤੇ ਫੀਡ ਵੀ ਘੱਟ ਖਾਂਦਾ ਹੈ। ਗਰਮੀਆਂ 'ਚੋਂ ਮੁਰਗਾ ਪਾਲਣ ਲਈ ਪਾਣੀ ਲਗਾਤਾਰ ਹੀ ਦਿੰਦੇ ਰਹੋ, ਪਾਣੀ 'ਚੋਂ ਕਮੀ ਨਾ ਆਉਣ ਦਿਓ, ਕਿਉਂਕਿ ਗਰਮੀਆਂ 'ਚ ਪਾਣੀ ਮੁਰਗੀਆਂ ਵਾਰੀ ਸਿਰ ਨਾਲ ਪੀਂਦੀਆਂ ਰਹਿੰਦੀਆਂ ਹਨ, ਕਿਉਂਕਿ ਮੁਰਗੀਆਂ ਨੂੰ ਗਰਮੀਆਂ ਤੋਂ ਬਚਾਉਣਾ ਹੁੰਦਾ ਹੈ, ਤਾਂ ਪਾਣੀ ਦੀ ਬਹੁਤ ਹੀ ਜ਼ਰੂਰਤ ਹੁੰਦੀ ਹੈ। ਠੰਡਾ ਪਾਣੀ ਟਾਈਮ ਟਾਈਮ ਸਿਰ ਮੁਰਗੇ ਨੂੰ ਪਿਲਾਉਂਦੇ ਰਹੋ। ਤਾਂ ਛੋਟੇ ਚੂਚੇ ਨੂੰ ਜੇ ਪਾਲਣਾ ਹੈ, ਤਾਂ ਛੋਟੇ ਚੂਚੇ ਨੂੰ, ਇੱਕ ਦਿਨ ਦੇ ਚੂਚੇ ਨੂੰ ਹੀਟ 'ਚੋਂ ਪਾਲਣਾ ਹੈ, ਤਾਂ ਅੰਦਰ ਪੂਰੀ ਗਰਮੈਸ਼ ਬਣਾਈ ਰੱਖੋ, ਤਾਂ ਹੀ ਛੋਟਾ ਚੂਚਾ ਪਾਲਾ ਜਾਂਦਾ ਹੈ। ਤਾਂ ਹੋਰ ਵੀ ਚੂਚੇ ਪਾਲਣ ਦੀਆਂ ਵੀਡੀਓ ਬਣਾਈਆਂ ਹਨ ਮੇਰੇ ਚੈਨਲ 'ਤੇ, ਜਾ ਕੇ ਚੂਚਾ ਪਾਲਣ ਦੀਆਂ ਵੀਡੀਓ ਦੇਖ ਸਕਦੇ ਹੋ ਕਿ ਚੂਚੇ ਨੂੰ ਕਿਵੇਂ ਪਾਲਿਆ ਜਾਂਦਾ ਹੈ। ਤਾਂ ਇਹੀ ਸਾਰੇ ਕੰਮ ਕਰਨੇ ਜ਼ਰੂਰੀ ਹਨ, ਤਾਂ ਕੋਈ ਵੀ ਮੁਰਗੀ ਨੂੰ ਬਿਮਾਰੀ ਨਹੀਂ ਲੱਗੇਗੀ। ਤਾਂ ਇਹਨਾਂ ਗੱਲਾਂ ਦਾ ਧਿਆਨ ਦਿੰਦੇ ਰਹੋ, ਤਾਂ ਮੁਰਗਾ ਸਵਸਥ ਰਹੇਗਾ ਅਤੇ ਆਮਦਨ ਵਿੱਚ ਵੀ ਲਾਭ ਹੋਵੇਗਾ। ਜੇ ਮੁਰਗੀਆਂ ਬਿਮਾਰੀ ਨਾਲ ਘਿਰ ਜਾਣਗੀਆਂ, ਤਾਂ ਮੁਰਗੀਆਂ ਮਰ ਜਾਣਗੀਆਂ ਅਤੇ ਬਹੁਤ ਵੱਡਾ ਨੁਕਸਾਨ ਵੀ ਹੋ ਜਾਵੇਗਾ।
ਤਾਂ ਹੋਰ ਵੀ ਜਿਹੜੇ ਬਿਮਾਰੀ ਵੀ ਕਈਆਂ ਮੁਰਗੀਆਂ ਨੂੰ ਲੱਗ ਜਾਂਦੀ ਹੈ, ਤਾਂ ਵੀਡੀਓ ਹੋਰ ਵੀ ਬਣਾਈਆਂ ਹਨ, ਬਿਮਾਰੀਆਂ ਕਿਵੇਂ ਦੂਰ ਕਰਨੀਆਂ ਹਨ, ਕਿਹੜੀ ਕਿਹੜੀ ਦਵਾਈਆਂ ਵਰਤਣੀਆਂ ਹਨ। ਤਾਂ ਹੋਰ ਵੀ ਕਾਫੀ ਵੀਡੀਓ ਹਨ, ਤਾਂ ਚੈਨਲ 'ਤੇ ਜਾ ਕੇ ਵੀਡੀਓ ਨੂੰ ਦੇਖ ਸਕਦੇ ਹੋ।